ਇਹ ਸਾਰੀਆਂ ਗੱਲਾਂ ਹੀ ਨੇ ਵੀ ਪੈਸਾ ਮਾਇਨੇ ਰੱਖਦਾ ਹੈਗਾ, ਪੈਸਾ ਮਾਇਨੇ ਰੱਖਦਾ, ਵੀ ਪੈਸਾ ਜ਼ਰੂਰੀ ਨਹੀਂ ਹੈਗਾ ਜੀਵਨ ਜਿਉਣ ਲਈ, ਪੈਸਾ ਜ਼ਰੂਰੀ ਹੈਗਾ। ਇੱਕ ਵਾਰ ਦੀ ਗੱਲ ਆ, ਅਮੀਰ ਘਰ ਦੀ ਕੁੜੀ ਹੁੰਦੀ ਸੀ, ਉਹਨੇ ਗਰੀਬ ਪਰਿਵਾਰ ਦੇ ਮੁੰਡੇ ਨਾਲ ਆਪਦੇ ਪਰਿਵਾਰ ਦੇ ਖਿਲਾਫ ਜਾ ਕੇ ਧੱਕੇ ਨਾਲ ਵਿਆਹ ਕਰਵਾ ਲਿਆ ਅਤੇ ਵਿਆਹ ਕਰਾਇਆ। ਉੱਥੇ ਜਾ ਕੇ ਜਦੋਂ ਦੇਖਿਆ, ਉੱਥੇ ਉਹਨਾਂ ਕੋਲ ਪੰਜ ਰੋਟੀਆਂ ਦਾ ਹੀ ਆਟਾ ਹੁੰਦਾ ਸੀਗਾ ਸ਼ਾਮ ਨੂੰ, ਇੰਨੀ ਗਰੀਬੀ ਸੀਗੀ ਅਤੇ ਵੀ ਦੋ ਰੋਟੀਆਂ ਵੀ ਪੂਰੀਆਂ ਨਹੀਂ ਸੀ ਆਉਂਦੀਆਂ ਪਰਿਵਾਰ ਨੂੰ, ਜਾਂ ਇੱਕ ਰੋਟੀ ਪੂਰੀ ਨਹੀਂ ਸੀ ਆਉਂਦੀ ਹੈਗੀ। ਅਤੇ ਅੱਗੇ ਜਾ ਕੇ ਜਦੋਂ ਹੌਲੀ ਹੌਲੀ ਸਮਾਂ ਪਿਆ, ਉਹਨੇ ਗਰੀਬੀ ਨਾ ਝੱਲੀ ਗਈ ਅਤੇ ਆਪਦੀ ਮਾਂ ਨੂੰ ਜਾ ਕੇ ਕਹਿੰਦੀ ਵੀ ਮੈਥੋਂ ਗਲਤੀ ਹੋ ਗਈ। ਅਤੇ ਉਹਦੀ ਮਾਂ ਨੇ ਗਾਹਾਂ ਪਿਓ ਮੂਹਰੇ ਖੜ੍ਹੀ ਕਰਤੀ ਵੀ ਆਹ ਆ ਗਈ ਹੁਣ। ਅਤੇ ਉਹਦਾ ਪਿਓ ਕਹਿੰਦਾ ਵੀ ਪੁੱਤ, ਕਹਿੰਦਾ ਵੀ ਤੂੰ ਗੁਰੂ ਦੀ ਹਜ਼ੂਰੀ 'ਚ ਲਾਵਾਂ ਲਈਆਂ ਨੇ ਵੀ ਸਾਡੇ ਖਿਲਾਫ ਜਾ ਕੇ, ਵੀ ਹੁਣ ਤਾਂ ਤੈਨੂੰ ਵੀ ਇਹ ਵੀ ਪਰਿਵਾਰ ਇੱਥੇ ਹੀ ਹੈ ਤੇਰਾ, ਇਹ ਵੀ ਇੱਥੇ ਨਿਭਾਉਣੀ ਪਊਗੀ ਹੁਣ ਤੈਨੂੰ। ਕਹਿੰਦੀ ਜੀ ਵੀ ਸਾਡੇ 'ਤੇ ਗਰੀਬੀ ਆ, ਵੀ ਅਸੀਂ ਕੀ ਕਰੀਏ, ਸਾਡੀ ਮਦਦ ਕਰੋ। ਉਹ ਕਹਿੰਦੇ ਵੀ ਨਹੀਂ, ਕਹਿੰਦੇ ਵੀ ਹੁਣ ਕਹਿੰਦੇ ਵੀ ਜਿਵੇਂ ਤੇਰੀ ਮਾਂ ਨੇ, ਤੇਰੀ ਦਾਦੀ ਨੇ ਅਤੇ ਪੜਦਾਦੀ ਨੇ ਜਿਵੇਂ ਤੇਰਾ ਪਰਿਵਾਰ ਜੋੜਿਆ ਸੀਗਾ, ਵੀ ਉਵੇਂ ਤੈਨੂੰ ਜੋੜਨਾ ਪਊ, ਮਿਹਨਤ ਕਰਨੀ ਪਊਗੀ ਅਤੇ ਐਵੇਂ ਹੀ ਜੀਵਨ ਗੁਜ਼ਰ ਬਸਰ ਕਰਨਾ ਪਊਗਾ, ਮਿਹਨਤ ਕਰਕੇ ਗਰੀਬੀ ਦਾ ਹੱਲ ਹੁੰਦਾ ਹੈਗਾ। ਵੀ ਪੈਸਾ, ਤੂੰ ਤਾਂ ਕਹਿੰਦੀ ਸੀ ਪੈਸਾ ਚੀਜ਼ ਕੋਈ ਨਹੀਂ ਹੈਗੀ, ਇੱਥੇ ਤਾਂ ਤੂੰ ਦੁੱਧ ਦੀਆਂ ਕੁਰਲੀਆਂ ਕਰਦੀ ਸੀਗੀ, ਅਤੇ ਵੀ ਹੁਣ ਤੈਨੂੰ ਝੱਲਣਾ ਪਊਗਾ ਇਹ, ਕਿਉਂਕਿ ਹੁਣੀ ਅਕਲ ਬਾਅਦ 'ਚੋਂ ਹੀ ਆਉਂਦੀ ਹੁੰਦੀ ਹੈ, ਪਹਿਲਾਂ ਨਹੀਂ ਆਉਂਦੀ ਹੁੰਦੀ।